ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਭਿੰਦੇ ਦੇ ਘਰੋਂ ਇੱਕ ਤਾਜ਼ੀ ਸੂਈ ਆਪਾਂ ਵਹਿੜ ਦਿਖਾ ਰਹੇ ਹਾਂ। ਕਦੋਂ ਮਿੱਤਰੋ ਸੂਈ ਹੈ ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ ਆ, ਬਹੁਤ ਸੋਹਣਾ ਹਵਾਨਾ ਬਣਾਇਆ ਵਾ, ਕੱਦ ਮਿੱਤਰੋ ਦਰਮਿਆਨਾ ਜਿਹਾ ਤੇ ਥਣਾਂ ਦੀ ਬਣਤਰ ਸੋਹਣੀ ਹੈ। ਜਿਹੜੇ ਛੋਟੇ ਜਰਸੀ ਹੁੰਦੀਆਂ ਨੇ ਉਦੋਂ ਥੋੜ੍ਹਾ ਜਿਹਾ ਵੱਡਾ ਹੈ ਤੇ ਸਰੀਰ ਪੱਖੋਂ ਮਿੱਤਰੋ ਚੰਗਾ ਤੇ ਹੈ। ਮਿੱਤਰੋ ਇਹ ਜਰਸੀਆਂ ਦੇ ਵਿੱਚੋਂ ਆਉਂਦੀ ਆ, ਰੰਗ ਹੀ ਇਹਦਾ HF ਹੈ, HF ਤੇ ਜਰਸੀ ਦਾ ਕ੍ਰਾਸ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ, ਕਦੋਂ ਕੁ ਸੂਈ ਆ, ਕਿੰਨਾ ਕੁ ਜਿਹੜਾ ਦੁੱਧ ਤਿਆਰ ਹੈ, ਮਗਰ ਬੱਚਾ ਕੀ ਹੈ ਤੇ ਕੀ ਇਹਦਾ ਰੇਟ ਆ। ਹਾਂ ਬਾਈ ਭਿੰਦੇ, ਕੀ ਹਾਲ ਹੈ?
ਠੀਕ ਆ ਬਾਈ ਡਾਕਟਰ।
ਠੀਕ ਹੈ ਸਿੱਧਾ?
ਹਾਂਜੀ, ਵਧੀਆ ਜੀ।
ਸੂਆ?
ਸੂਆ ਡਾਕਟਰ ਦੂਜਾ ਕਹਿੰਦਾ।
ਠੀਕ ਹੈ।
ਹਾਂ।
ਤੇ ਮੰਨ ਲਾ ਵੀ ਦੁੱਧ ਕਿੰਨਾ ਕੁ ਤਿਆਰ ਹੋ?
ਦੁੱਧ ਬਾਈ ਹੁਣ 16 ਤੋਂ 17 ਕਿਲੋ ਤਿਆਰ ਆ।
ਕਿੰਨੇ ਦਿਨ ਹੋ ਗਏ ਸੂਈ?
ਅੱਜ ਪੰਜਵਾਂ ਦਿਨ ਸੂਈ ਨੂੰ ਆ। ਮਗਰ ਬੱਚੀ ਆ, ਨਾਲ ਦਾ ਨਾਲ ਆ ਬੱਚੀ ਦੇ।
ਪੰਜ ਮਗਰ ਵੱਛੀ ਆ, ਬਹੁਤ ਸੋਹਣਾ ਰੰਗ ਹੈ ਨਾ।
ਹਾਂ, ਡੱਬੀ ਬੱਚੀ ਆ।
ਤੇ 16 ਤੋਂ 17 ਕਿਲੋ ਬੋਲਾ ਤਿਆਰ ਆ।
ਮੈਂ ਕਿਹਾ ਭਲਾ ਬੰਦਾ ਆਪਣੇ ਕੋਲੇ ਚਾਰ ਡੰਗ ਚੋਲੇ ਬਾਈ।
ਠੀਕ ਹੈ, ਠੰਡੀ ਸੀਲ?
ਠੰਡੀ ਸੀਲ ਦਾ ਭਾਵੇਂ ਜਵਾਕ ਚੋਈ ਜਾਣ।
ਠੀਕ ਹੈ।
ਲੈ।
ਹੋਵੇ ਹਨਾ, ਆਉਂਦਾ ਜਾਂ ਨਜ਼ਾਰਾ ਜਿਹਾ ਆਉਂਦਾ।
ਮੈਂ ਕਿਹਾ ਬਾਈ ਬੰਦੇ ਦੀ ਜਦੋਂ ਚੋਂਦਾ ਗਾ ਰੂਹ ਖੁਸ਼ ਹੁੰਦੀ ਆ।
ਠੀਕ ਹੈ, ਰੇਟ ਕੀ ਕਰਦਾ ਫੇਰ ਹੀ ਤੋਰਾਂ?
ਰੇਟ ਯਾਰ ਬਾਈ 70,000 ਚੋਂ ਮਾਣ ਤਾਨ ਕਰਦੇ ਆ।
70 ਚੋਂ ਮਾਣ ਤਾਨ ਹੋ ਜੂ। ਤੋਰ ਅੱਗੇ।
ਹਾਂ, ਦੁੱਧ ਪਾਊਗੀ 20 ਤੋਂ ਬਾਹਰ ਬੱਚੀ।
ਜਿਹੜਾ 16 17 ਤਿਆਰ ਹੈ ਤਾਂ ਚਾਹੀਦਾ ਵੀ ਤਾਂ ਹਨਾ।
ਹਾਂ, 20 ਤਾਂ ਆਪਣੇ ਤੋਂ ਲਿਖਾ ਕੇ ਲੈ ਜੇ ਕੋਰੇ ਕਾਗਜ਼ ਤੇ।
ਹਾਂਜੀ, ਓਕੇ।
ਹਾਂ,
ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ, ਥੋੜ੍ਹੀਆਂ ਜਿਹੀਆਂ ਬਚੀਆਂ ਜਿਹੀਆਂ, ਇਹ ਕੋਈ ਖਾਸ ਗੱਲ ਨਹੀਂ ਹੁੰਦੀ ਤੇ ਹੈ ਨਿਸ਼ਾਨ ਜਿਹੀ ਆ ਕੋਈ, ਕਿਉਂਕਿ ਇੱਧਰੋਂ ਤੁਸੀਂ ਦੇਖ ਸਕਦੇ ਹੋ ਦੀਂਦੀਆਂ ਨੇ ਤੇ ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਹੈ।
ਇਹ ਤਾਂ ਉਹ ਨਿਸ਼ਾਨ ਜੀ ਆ ਡਾਕਟਰ। ਜਿੱਡੀ ਆਪ ਆ ਬਾਈ ਡਾਕਟਰ, ਕਰਮ ਵਾਲੀ ਦੇ ਉੱਡਾ ਹੀ ਲੇਵਾ।
ਕੱਦ ਛੋਟਾ ਤੇ ਲੇਵਾ ਵੱਡਾ ਹੈ।
ਹਾਂ, ਜਿੱਡੀ
ਤੇ ਤੁਰਦੀ ਦਾ ਮਿੱਤਰੋ ਲੇਵਾ ਦੇਖ ਸਕਦੇ ਹੋ, ਤੋਰ ਦੇਖ ਸਕਦੇ ਹੋ, ਬਹੁਤ ਸੋਹਣੀ। ਫਿਰ ਆਪਾਂ ਕਹਿੰਦੇ ਹਾਂ ਜਿੱਡਾ ਕੱਦ ਆ ਓਡਾ ਹੀ ਮਿੱਤਰੋ ਇਹਦਾ ਲੇਵਾ। ਦੁੱਧ ਇਹ 20 ਪਲੱਸ ਕਰ ਸਕਦੀ ਹੈ। ਅੱਗੇ ਤੁਹਾਡੀ ਸਾਂਭ ਸੰਭਾਲ ਹੈ।
20 ਤੋਂ ਬਾਹਰ ਪਾਊਗੀ ਡਾਕਟਰ।
ਇੱਥੇ ਖੜਾ ਲਓ ਜੀ। ਮੰਨ ਲਓ ਵੀ ਰੇਟ ਆਪਾਂ ਕਰਤਾ ਇਹਦਾ ਤੇ ਫੋਨ ਨੰਬਰ ਆਪਣਾ
70 ਚੋਂ ਮਾਣ ਤਾਨ ਕਰ ਦਿਆਂਗੇ। 8542 ਜੀ ਤੇ 42400।
42400। ਓਕੇ।